ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਬਹੁਤ ਬਹੁਤ ਸਵਾਗਤ ਕਰਦੇ ਹਾਂ ਆਪਣੇ ਚੈਨਲ ਤੇ। ਸੋ ਦੋਸਤੋ, ਸੰਘਰਸ਼ੀਲ ਮੁਲਾਜ਼ਮ ਜਥੇਬੰਦੀਆਂ ਨਾਲ ਜਿਹੜੀ ਅੱਜ ਚੰਡੀਗੜ੍ਹ ਵਿਖੇ ਹੰਗਾਮੀ ਮੀਟਿੰਗ ਸੱਦੀ ਹੈ। ਉੱਚ ਅਧਿਕਾਰੀਆਂ ਨੇ ਮੁਲਾਜ਼ਮ ਯੂਨੀਅਨ ਦੇ ਵੱਲੋਂ ਦਿੱਲੀ ਚੋਣਾਂ ਦੇ ਦੌਰਾਨ ਉੱਥੇ ਪ੍ਰੋਟੈਸਟ ਕਰਨ ਦੇ ਦਿੱਤੇ ਸੀ ਸੱਦੇ ਨੂੰ ਰੱਖਿਆ ਮੁੱਖ। ਮੁਲਾਜ਼ਮ ਨੇਤਾਵਾਂ ਨੂੰ ਸ਼ਾਂਤ ਕਰਨ ਦੇ ਲਈ ਯਤਨ ਕੀਤੇ ਜਾ ਰਹੇ ਨੇ। ਇਸੇ ਸਿਲਸਿਲੇ ਦੇ ਜੁੜ ਚੁੱਕੇ ਨੇ ਨੈਸ਼ਨਲ ਹੈਲਥ ਮਿਸ਼ਨ ਅਧੀਨ ਕੰਮ ਕਰਦੇ ਜਿਹੜੇ ਮੁਲਾਜ਼ਮ ਨੇ, ਉਹ ਲੰਮੇ ਸੰਘਰਸ਼ ਜਿਹੜੇ ਕਿ ਸਮੇਂ ਤੋਂ ਸੰਘਰਸ਼ ਕਰ ਰਹੇ ਨੇ। ਉਹਨਾਂ ਨੇ ਜਿਹੜੀ ਧਮਕੀ ਦਿੱਤੀ ਸੀ ਵੀ ਜੇ ਤੁਰੰਤ ਉਹਨਾਂ ਦੀਆਂ ਮੰਗਾਂ ਨੂੰ ਪ੍ਰਵਾਨ ਨਾ ਕੀਤਾ ਤੇ ਉਹ 1 ਤੇ 2 ਫਰਵਰੀ ਨੂੰ ਦਿੱਲੀ ਕੂਚ ਕਰਨਗੇ। ਦਿੱਲੀ ਵਿਧਾਨ ਸਭਾ ਦੇ ਵਿੱਚ ਜਿਹੜੀਆਂ ਚੋਣਾਂ ਹੋ ਰਹੀਆਂ ਨੇ, ਉੱਥੇ ਜਾ ਕੇ ਜਿਹੜਾ ਹੈ ਪ੍ਰੋਟੈਸਟ ਕਰਨਗੇ ਔਰ ਆਪਣਾ ਜਿਹੜਾ ਹੈ ਦੁੱਖੜਾ ਰੋਣਗੇ ਵੀ ਪੰਜਾਬ ਸਰਕਾਰ ਦੇ 3 ਸਾਲਾਂ ਦੌਰਾਨ ਉਹਨਾਂ ਦੀਆਂ ਮੰਗਾਂ ਪ੍ਰਵਾਨ ਨਹੀਂ ਕੀਤੀਆਂ। ਸੋ ਉਹਨੂੰ ਲੈ ਕੇ ਪਿਛਲੇ ਦਿਨੀ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਉਹਨਾਂ ਨੇ ਪਟਿਆਲਾ ਨੈਸ਼ਨਲ ਹੈਲਥ ਮਿਸ਼ਨ ਦੇ ਆਗੂਆਂ ਨਾਲ ਮੀਟਿੰਗ ਕੀਤੀ ਸੀ, ਪਰ ਮੀਟਿੰਗ ਸਿਰੇ ਨਹੀਂ ਸੀ ਲੱਗੀ, ਜਿਹਦੇ ਕਰਕੇ ਮੁਲਾਜ਼ਮਾਂ ਦੇ ਵਿੱਚ ਹੋਰ ਰੋਸ ਪੈਦਾ ਹੋ ਗਿਆ ਸੀ ਔਰ ਉਹਨਾਂ ਨੇ ਦਿੱਲੀ ਕੂਚ ਕਰਨ ਦਾ ਆਪਣਾ ਪ੍ਰੋਗਰਾਮ ਨੂੰ ਜਿਹੜਾ ਕਿ ਟਾਲ ਰੱਖਿਆ ਹੈ। ਹੁਣ ਜਾਣਕਾਰੀ ਜਿਹੜੀ ਹੈ, ਸਰਕਾਰ ਨੇ ਦੁਬਾਰਾ ਅੱਜ ਚੰਡੀਗੜ੍ਹ ਦੇ ਵਿੱਚ ਡਾਕਟਰ ਸੁਨੀਲ ਤਰਗੋਤਰਾ ਦੇ ਪ੍ਰਧਾਨ ਨੇ ਜਿਹੜੇ ਕਮਿਊਨਿਟੀ ਹੈਲਥ ਅਫਸਰ ਐਸੋਸੀਏਸ਼ਨ ਦੇ, ਤੇ ਇਸੇ ਤਰ੍ਹਾਂ ਡਾਕਟਰ ਮਹੀਮ ਮੁਹੰਮਦ ਨੇ, ਇਹ ਨੇ ਪ੍ਰਧਾਨ ਨੇ ਨੈਸ਼ਨਲ ਹੈਲਥ ਮਿਸ਼ਨ ਜਿਹੜੇ ਕਿ ਲਾਈਵ ਯੂਨੀਅਨ ਪੰਜਾਬ ਦੇ, ਇਹਨਾਂ ਨੂੰ ਸੱਦਾ ਦਿੱਤਾ ਹੈ ਜਿਹੜਾ ਅੱਜ ਮੀਟਿੰਗ ਹੋਏਗੀ। ਪਰ ਇਹ ਮੀਟਿੰਗ ਦੇ ਵਿੱਚ ਪ੍ਰਮੁੱਖ ਸਕੱਤਰ ਸਿਹਤ ਜਿਹੜੇ ਨੇ, ਉਹ ਵਿਸ਼ੇਸ਼ ਤੌਰ ਤੇ ਪੁੱਜ ਰਹੇ ਨੇ ਔਰ ਇਸ ਤੋਂ ਇਲਾਵਾ ਹੋਰ ਵੀ ਕਈ ਜਿਹੜੇ ਵੱਡੇ ਅਫਸਰ ਨੇ, ਉਸ ਮੀਟਿੰਗ ਦੇ ਵਿੱਚ ਸ਼ਾਮਿਲ ਹੋਣਗੇ, ਜਿਹਦੇ ਵਿੱਚ ਜੋ ਪਤਾ ਲੱਗਾ ਹੈ ਕਿ ਨੈਸ਼ਨਲ ਹੈਲਥ ਮਿਸ਼ਨ ਦੇ MD, ਇਸੇ ਤਰ੍ਹਾਂ ਜਿਹੜੇ ਡਾਇਰੈਕਟਰ ਸਿਹਤ ਵਿਭਾਗ ਦੇ, ਨੈਸ਼ਨਲ ਹਾਈਵੇ ਮਿਸ਼ਨ ਦੇ ਜਿਹੜੇ ਡਾਇਰੈਕਟਰ ਨੇ, ਉਹ ਵੀ ਮੀਟਿੰਗ ਦੇ ਵਿੱਚ ਸ਼ਾਮਿਲ ਹੋਣਗੇ। ਇਹਨਾਂ ਮੁਲਾਜ਼ਮਾਂ ਦਾ ਜਿਹੜਾ ਸਭ ਤੋਂ ਵੱਡੀ ਮੰਗ ਹੈ ਜਾਂ ਸਭ ਤੋਂ ਵੱਡਾ ਰੋਸ ਇਹ ਹੈ ਕਿ 9200 ਦੇ ਕਰੀਬ ਜਿਹੜੀ ਮੁਲਾਜ਼ਮ ਨੇ ਨੈਸ਼ਨਲ ਹੈਲਥ ਜਿਹੜੇ ਕਿ ਸਟੇਸ਼ਨ ਦੇ ਅਧੀਨ ਕੰਮ ਕਰ ਰਿਹਾ ਹੈ ਤੇ ਪਿਛਲੇ 18 ਸਾਲ ਤੋਂ, ਪਰ ਉਹਨਾਂ ਨੂੰ ਨਿਗੁਣੀਆਂ ਤਨਖਾਹਾਂ ਦਿੱਤੀਆਂ ਜਾ ਰਹੀਆਂ ਨੇ। ਸਭ ਤੋਂ ਵੱਡਾ ਜਿਹੜੀ ਇਹਨਾਂ ਮੁਲਾਜ਼ਮਾਂ ਵਿੱਚ ਇਹ ਹੈ ਕਿ ਜਿਹੜਾ ਠੇਕਾ ਸਿਸਟਮ ਰਾਹੀਂ ਇਹਨਾਂ ਨੂੰ ਇੱਥੇ ਰੱਖਿਆ ਨੌਕਰੀਆਂ ਤੇ, ਉਸ ਦੇ ਤਹਿਤ ਜਿੱਥੇ ਇਹਨਾਂ ਨੂੰ ਨਿਗੁਣੀਆਂ ਤਨਖਾਹਾਂ ਮਿਲਦੀਆਂ ਨੇ ਤੇ ਇਹਨਾਂ ਦੀ ਜੌਬ ਦੀ ਜਿਹੜੀ ਕੋਈ ਸਿਕਿਉਰਿਟੀ ਨਹੀਂ ਹੈਗੀ ਔਰ ਇਹ ਮੁਲਾਜ਼ਮ ਜਿਹੜੇ ਮਹਿਸੂਸ ਕਰਦੇ ਨੇ ਵੀ ਠੇਕਾ ਸਿਸਟਮ ਨੇ ਉਹਨਾਂ ਦੀਆਂ ਜਿਹੜੀਆਂ ਟਿੱਪਣੀਆਂ ਜਿਹੜੀਆਂ ਪੂਰੀ ਤਰ੍ਹਾਂ ਦੇ ਨਾਲ ਰੋਲ ਦਿੱਤੀਆਂ ਨੇ। ਪਰ ਇਹ ਮੁਲਾਜ਼ਮ ਵੀ ਰੋਸ ਜ਼ਾਹਿਰ ਕਰਦੇ ਨੇ। ਪਿਛਲੇ 3 ਸਾਲਾਂ ਦੇ ਦੌਰਾਨ ਸਰਕਾਰ ਨੇ 2.5-3 ਦਰਜਨ ਦੇ ਕਰੀਬ ਉਹਨਾਂ ਨਾਲ ਮੀਟਿੰਗਾਂ ਕੀਤੀਆਂ ਨੇ, ਪਰ ਉਹਨਾਂ ਦੇ ਪੱਲੇ ਹਰੇਕ ਮੀਟਿੰਗ ਤੋਂ ਬਾਅਦ ਨਿਰਾਸ਼ਾ ਹੀ ਪਈ ਹੈ। ਸੋ ਇਹ ਸਾਰੀਆਂ ਹੀ ਮੁੱਦਿਆਂ ਨੂੰ ਲੈ ਕੇ ਜਿਹੜਾ ਹੈ ਮੈਸੇਜ ਹੈਲਥ ਮਿਸ਼ਨ ਦੇ ਮੁਲਾਜ਼ਮਾਂ ਨੇ 1 ਤੇ 2 ਫਰਵਰੀ ਨੂੰ ਦਿੱਤਾ ਜਾ ਕੇ ਆਪਣਾ ਰੋਸ ਜ਼ਾਹਿਰ ਕਰਨ। ਪਰ ਇੱਕ ਹੋਰ ਵੱਡਾ ਐਲਾਨ ਕੀਤਾ ਹੈ ਕਿ ਉਹ ਦਿੱਲੀ ਦੇ ਵਿੱਚ 20,000 ਦੇ ਕਰੀਬ ਆਪਣੀਆਂ ਮੰਗਾਂ ਤੇ ਪਰਚੇ ਔਰ ਜਿਹੜੀਆਂ ਉਹਨਾਂ ਦੇ ਨਾਲ ਜਿਹੜੀਆਂ ਬੇਵਫਾਈਆਂ ਹੋਈਆਂ ਨੇ, ਉਹਨਾਂ ਨਾਲ ਧੱਕੇ ਹੋਏ ਨੇ, ਉਹ ਲਿਖਤੀ ਜਿਹੜੀਆਂ ਨੇ ਦਿੱਲੀ ਦੇ ਵਿੱਚ ਵੰਡਣਗੇ। ਸੋ ਉਹਨਾਂ ਨੂੰ ਲੈ ਕੇ ਡਾਕਟਰ ਸੁਨੀਲ ਤਰਗੋਤਰਾ ਨੇ ਜੋ ਜਾਣਕਾਰੀ ਦਿੱਤੀ ਹੈ ਕਿ ਅੱਜ ਫਿਰ ਸਰਕਾਰ ਨੇ ਜਿਹੜੀ ਹੈ ਮੀਟਿੰਗ ਰੱਖੀ ਹੈ, ਪਰ ਉਹਨਾਂ ਨੇ ਬੜਾ ਸਪਸ਼ਟ ਕਰ ਦਿੱਤਾ ਕਿ ਅੱਜ ਦੀ ਜਿਹੜੀ ਮੀਟਿੰਗ ਦੇ ਵਿੱਚ ਉਹਨਾਂ ਦੀਆਂ ਮੰਗਾਂ ਕਿਸੇ ਪਾਸੇ ਸਿਰੇ ਨਾ ਲਾਈਆਂ ਤੇ ਉਹ ਦਿੱਲੀ ਜਾਣ ਦਾ ਜਿਹੜਾ ਆਪਣਾ ਪ੍ਰੋਗਰਾਮ ਜਿਹੜਾ।
ਦਿੱਲੀ ਜਾਣ ਦਾ ਜਿਹੜਾ ਪ੍ਰੋਗਰਾਮ ਜਿਹੜਾ ਹੈ ਅਟਲ ਰਹੇਗਾ। ਆਪਣੀਆਂ ਮੰਗਾਂ ਨੂੰ ਲੈ ਕੇ ਜਿਹੜਾ ਦਿੱਲੀ ਜ਼ਰੂਰ ਆਪਣਾ ਸੰਘਰਸ਼ ਜਿਹੜਾ ਉਲੀਕਣਗੇ। ਹਾਂਜੀ ਦੋਸਤੋ, ਇਹ ਸੀ ਅੱਜ ਦੀ ਵੱਡੀ ਅਤੇ ਖਾਸ ਅਪਡੇਟ। ਲੈ ਕੇ ਹੋਰ ਆਵਾਂਗੇ ਨਵੀਂ ਅਪਡੇਟ। ਤਦ ਤੱਕ ਲਈ।